ਰਾਤ ਦੇ 12:30 ਹੋ ਚੱਲੇ ਆ, ਭੁੱਖ ਤਾਂ ਬੜੀ ਜ਼ੋਰ ਦੀ ਲੱਗੀ ਹੈ ਤੇ ਅਸੀਂ ਪਹੁੰਚ ਵੀ ਚੁੱਕੇ ਹਾਂ। ਤੇ ਕਿੱਥੇ ਆਏ ਹਾਂ, ਉਹ ਲੁਧਿਆਣਾ ਵਾਸੀ ਨੂੰ ਦੱਸੋ।
ਭਾਜੀ, ਸਿਮ ਪਰੌਠਾ ਸਟਾਲ ਤੇ, ਬਹੁਤ ਮਸ਼ਹੂਰ ਹੈਗਾ।
ਤੁਸੀਂ ਕੀ ਟਰਾਈ ਕਰੋਗੇ ਅੱਜ?
ਭਾਜੀ, ਮੈਂ ਪਹਿਲਾਂ ਚਾਹ ਪੀਊਂਗਾ, ਇਹਨਾਂ ਦੀ ਚਾਹ ਬੜੀ ਮਸ਼ਹੂਰ ਹੈ, ਕਹਿੰਦੇ ਕੇਸਰ ਚਾਹ ਪਿਲਾਉਂਦੇ ਆ।
ਆਪਣੀ ਮਿੱਟੀ ਦੇ ਬਰਤਨਾਂ ਵਿੱਚ ਚਾਹ ਹੈ ਤੇ ਪਿੰਡ ਵਾਲਾ ਫਲੇਵਰ ਹੈ। ਚਾਹ ਦੇ ਫਲੇਵਰ ਜਿਹੜੇ ਹੈਗੇ ਆ, ਪੰਜ ਤਰ੍ਹਾਂ ਦੇ ਹੈਗੇ ਆ। ਆਪਣੇ ਫਿੱਕੀ ਚਾਹ ਮਿਲ ਜਾਂਦੀ ਹੈ, ਮਿੱਠੀ ਚਾਹ ਮਿਲ ਜਾਏਗੀ, ਸ਼ੱਕਰ ਵਾਲੀ ਮਿਲ ਜਾਏਗੀ, ਕੇਸਰ ਚਾਹ ਮਿਲ ਜਾਏਗੀ, ਅਦਰਕ ਚਾਹ ਮਿਲ ਜਾਏਗੀ। ਅੱਗੇ ਹੁਣ ਅਸੀਂ ਇੱਕ ਹੋਰ ਨਇਆ ਵਰਜ਼ਨ ਲੈ ਕੇ ਆ ਰਹੇ। ਕਸਟਮਰ ਅਗਰ ਸਵੀਟ ਡਿਸ਼ ਮੰਗਦਾ ਹੈਗਾ ਤਾਂ ਘਰੋਂ ਹੋਮਮੇਡ ਜਿਹੜਾ ਹੈਗਾ ਆਪਾਂ ਫਰੂਟ ਕਰੀਮ ਸ਼ੁਰੂ ਕਰੀ ਹੈਗੀ ਹੈ। ਸਪੈਸ਼ਲ ਮਿਕਸ ਔਰ ਜ਼ਿਆਦਾਤਰ ਜਿਹੜੇ ਹੈਲਥ ਕੌਨਸ਼ੀਅਸ ਲਈ ਆ, ਬਰੋਕਲੀ ਦਾ ਪਰੌਂਠਾ। ਅੱਜ ਕੱਲ੍ਹ ਸਾਡਾ ਲੇਟੈਸਟ ਜਿਹੜਾ ਜ਼ਿਆਦਾ ਵਰਕਿੰਗ 'ਚ ਚੱਲ ਰਿਹਾ ਹੈਗਾ, ਗਾਰਲਿਕ ਪਰੌਂਠਾ। ਵੈਸੇ ਟਾਈਮਿੰਗ 9 ਵਜੇ ਦੀ ਹੈਗੀ ਹੈ, ਬਟ ਕਸਟਮਰ ਦਾ ਇੰਨਾ ਜ਼ਿਆਦਾ ਪਿਆਰ ਦੇਖ ਕੇ ਹੁਣ ਥੋੜਾ ਮਟੀਰੀਅਲ ਬਣਾਉਣ ਨੂੰ ਜਾਂ ਆਉਣ ਜਾਣ 'ਚ ਵੀ ਥੋੜਾ ਪ੍ਰੋਬਲਮ ਹੁੰਦੀ ਹੈ, ਕਿਉਂਕਿ ਮੈਂ ਥੋੜਾ ਦੂਰੋਂ ਤੋਂ ਆਉਂਦੀ ਹਾਂ ਤੇ ਆਂਦੇ ਆਂਦੇ 10 ਵੱਜ ਜਾਂਦੇ ਆ। 10 ਵਜੇ ਤੋਂ ਲੈ ਕੇ ਸਵੇਰ 5 ਵਜੇ, 6 ਵਜੇ ਤੱਕ ਅਸੀਂ ਅਵੇਲੇਬਲ ਹੁੰਦੇ ਆ। ਦੇਖੋ ਜੀ, ਲਾਈਫ ਵਿੱਚ ਕੁਝ ਵੀ ਔਕੜਾਂ ਆ ਜਾਣ, ਜਦੋਂ ਤੁਹਾਡੀ ਫੈਮਿਲੀ ਆ ਕੇ ਖੜ ਜਾਂਦੀ ਹੈ ਨਾ, ਫਿਰ ਸਭ ਕੁਝ ਸੋਲਵ ਹੋ ਜਾਂਦਾ। ਮੈਂ ਇਹੀ ਕਹਾਂਗੀ ਕਿ ਕਿਸੇ ਦੀ ਲਾਈਫ ਦੇ ਵਿੱਚ ਵੀ ਅਗਰ ਕੋਈ ਪ੍ਰੋਬਲਮ ਹੈ ਜਾਂ ਰੱਬ ਕਰੇ ਵਾਹਿਗੁਰੂ ਕਿਸੇ ਦੀ ਦੇਵੇ ਵੀ ਨਾ, ਅਗਰ ਆ ਜੇ ਤਾਂ ਪਲੀਜ਼ ਆਪਣੇ ਸਿਸਟਰ ਨੂੰ ਜਾਂ ਆਪਣੀ ਬੇਟੀ ਨੂੰ ਜ਼ਰੂਰ ਸਪੋਰਟ ਕਰੋ। ਮਿਹਨਤ ਨਾਲ ਕਰ ਰਹੇ ਹੋ ਤਾਂ ਮੈਂ ਕਹਿੰਦੀ ਹਾਂ ਕਿ ਤੁਹਾਨੂੰ ਕਦੇ ਵੀ ਕੋਈ ਪਿੱਛੇ ਦੇਖਣ ਦੀ ਜ਼ਰੂਰਤ ਨਹੀਂ ਪੈਣੀ। ਸਾਡੇ ਸਿੱਖ ਧਰਮ ਵਿੱਚ ਤਾਂ ਇਹੀ ਕਿਹਾ ਜਾਂਦਾ ਹੈ ਕਿ ਕਿਰਤ ਕਰੋ, ਵੰਡ ਛਕੋ।
ਤੁਸੀਂ ਦੇਖ ਰਹੇ ਹੋ Headlines24 ਤੇ ਮੈਂ ਅਮਿਤ। ਵੀਰੇ।
ਸਤਿ ਸ਼੍ਰੀ ਅਕਾਲ ਭਾਜੀ, ਠੀਕ ਹੋ?
ਵੀਰੇ, ਰਾਤ ਦੇ 12:30 ਹੋ ਚੱਲੇ ਆ, ਭੁੱਖ ਤਾਂ ਬੜੀ ਜ਼ੋਰ ਦੀ ਲੱਗੀ ਹੈ ਤੇ ਅਸੀਂ ਪਹੁੰਚ ਵੀ ਚੁੱਕੇ ਹਾਂ। ਤੇ ਕਿੱਥੇ ਆਏ ਹਾਂ, ਉਹ ਲੁਧਿਆਣਾ ਵਾਸੀ ਨੂੰ ਦੱਸੋ।
ਭਾਜੀ, ਸਿਮ ਪਰੌਠਾ ਸਟਾਲ ਤੇ, ਬਹੁਤ ਮਸ਼ਹੂਰ ਹੈਗਾ।
ਤੇ ਦੂਰੋਂ ਦੂਰੋਂ ਲੋਕ ਵੀ ਪਹੁੰਚ ਰਹੇ ਆ, ਅਸੀਂ ਵੀ ਪਹੁੰਚ ਚੁੱਕੇ ਹਾਂ। ਤੇ ਤੁਸੀਂ ਕੀ ਟਰਾਈ ਕਰੋਗੇ ਅੱਜ?
ਭਾਜੀ, ਮੈਂ ਪਹਿਲਾਂ ਚਾਹ ਪੀਊਂਗਾ, ਇਹਨਾਂ ਦੀ ਚਾਹ ਬੜੀ ਮਸ਼ਹੂਰ ਹੈ, ਕਹਿੰਦੇ ਕੇਸਰ ਚਾਹ ਪਿਲਾਉਂਦੇ ਆ।
ਅੱਛਾ।
ਪੰਜ ਤਰ੍ਹਾਂ ਦੀ ਚਾਹ ਹੈ ਇਹਨਾਂ ਕੋਲ।
ਮੈਂ ਲਊਂਗਾ ਆਪਣੇ ਲਈ ਮਸਾਲਾ ਚਾਹ। ਤੇ ਚੱਲਦੇ ਆਂ, ਪਹਿਲੇ ਭੈਣ ਨਾਲ ਗੱਲ ਵੀ ਕਰਨੀ ਜ਼ਰੂਰੀ ਹੈ।
ਹਾਂ, ਪਹਿਲਾਂ ਗੱਲ ਕਰ ਲਓ। ਪਰੌਂਠੇ ਵੀ ਆ ਭਾਈ, 14 ਤਰ੍ਹਾਂ ਦੇ ਪਰੌਂਠੇ।
14 ਤਰ੍ਹਾਂ ਦੇ ਪਰੌਂਠੇ?
ਬਿਲਕੁਲ ਭਾਜੀ।
ਤੇ ਵੀਰੇ, ਜੇ ਚਾਹ ਦੀ ਗੱਲ ਕਰੀਏ, ਪੰਜ ਤਰ੍ਹਾਂ ਦੇ ਚਾਹ, ਤੇ ਦੂਰੋਂ ਦੂਰੋਂ ਲੋਕ ਵੀ ਆ ਰਹੇ ਨੇ, ਮਸ਼ਹੂਰ ਹੀ।
14 ਤਰ੍ਹਾਂ ਦੇ ਪਰੌਂਠੇ, ਤੁਸੀਂ ਸੋਚ ਹੀ ਸਕਦੇ ਕਿਹੜਾ ਕਿਹੜਾ ਪਰੌਂਠਾ, ਨਾਮ ਗਿਣਨ ਲੱਗੇ ਬੰਦਾ ਥੱਕ ਜਾਂਦਾ। 14 ਤਰ੍ਹਾਂ ਦੇ ਪਰੌਂਠੇ, ਫਿਰ ਨਾਲ ਪੰਜ ਤਰ੍ਹਾਂ ਦੀ ਚਾਹ, ਨਾਲ ਪੂਰੀ ਵੈਰਾਈਟੀ ਚਟਨੀ, ਨਾਲ ਦਹੀਂ। ਔਰ ਸਭ ਤੋਂ ਵੱਡੀ ਗੱਲ ਆ, ਬੰਦਾ ਕਹਿੰਦਾ ਪਰੌਂਠਾ ਖਾਣ ਤੋਂ ਬਾਅਦ ਕੁਝ ਮਿੱਠਾ ਵੀ ਹੋ ਜਾਵੇ।
ਆਹੋ।
ਫਰੂਟ ਫਰੂਟ ਕਰੀਮ ਦਿੰਦੇ ਪਏ ਨਾਲ, ਉਹ ਵੀ ਘਰ ਦੀ ਬਣੀ ਹੋਈ, ਹੋਮਮੇਡ।
ਸੋਨੇ ਤੇ ਸੁਹਾਗਾ।
ਹਾਂ, ਆਜੋ ਚੱਲੀਏ, ਚਲੋ।
ਰਾਤ ਦੇ 12:30 ਵੱਜ ਚੁੱਕੇ ਆ।
ਤੇ ਜਿਹੜੇ ਕਸਟਮਰਸ ਦਾ ਤਾਂਤਾ ਹੁਣ ਵੀ ਲੱਗਿਆ ਹੋਇਆ। ਤੇ ਖੁਸ਼ਬੂ ਦੀ ਗੱਲ ਕਰਾਂ, ਸਭ ਤੋਂ ਜ਼ਿਆਦਾ ਖੁਸ਼ਬੂ ਇਹਨਾਂ ਬਰਤਨਾਂ ਚੋਂ ਆ ਰਹੀ ਹੈ। ਇੱਥੇ ਕੀ ਪੱਕ ਰਿਹਾ?
ਇਹਦੇ ਵਿੱਚ ਜੀ ਚਾਹ ਬਣ ਰਹੀ ਹੈ ਆਪਣੀ।
ਚਾਹ ਤਾਂ ਘਰਾਂ ਦੇ ਵਿੱਚ ਵੀ ਪੀਂਦੇ ਆ, ਪਰ ਇੰਨੀ ਖੁਸ਼ਬੂ ਨਹੀਂ ਆਉਂਦੀ।
ਇਹ ਜੀ ਸਪੈਸ਼ਲ ਮਿੱਟੀ, ਆਪਣੀ ਮਿੱਟੀ ਦੇ ਬਰਤਨਾਂ ਵਿੱਚ ਚਾਹ ਹੈ ਤੇ ਪਿੰਡ ਵਾਲਾ ਫਲੇਵਰ ਹੈ।
ਜੀ, ਕਿੰਨੇ ਤਰ੍ਹਾਂ ਦੇ, ਕਿੰਨੇ ਫਲੇਵਰ ਵਾਲੇ ਚਾਹ ਨੇ ਤੁਹਾਡੇ?
ਸਾਡੇ ਕੋਲ ਚਾਹ ਦੇ ਫਲੇਵਰ ਜਿਹੜੇ ਹੈਗੇ ਆ, ਪੰਜ ਤਰ੍ਹਾਂ ਦੇ ਹੈਗੇ ਆ। ਆਪਣੇ ਫਿੱਕੀ ਚਾਹ ਮਿਲ ਜਾਂਦੀ ਹੈ, ਮਿੱਠੀ ਚਾਹ ਮਿਲ ਜਾਏਗੀ, ਸ਼ੱਕਰ ਵਾਲੀ ਮਿਲ ਜਾਏਗੀ, ਕੇਸਰ ਚਾਹ ਮਿਲ ਜਾਏਗੀ, ਅਦਰਕ ਚਾਹ ਮਿਲ ਜਾਏਗੀ। ਅੱਗੇ ਹੁਣ ਅਸੀਂ ਇੱਕ ਹੋਰ ਨਵਾਂ ਵਰਜ਼ਨ ਲੈ ਕੇ ਆ ਰਹੇ ਹਾਂ।
ਕਿਹੜਾ? ਹੁਣ ਨਹੀਂ ਡਿਸਕਲੋਜ਼ ਕਰਨਾ?
ਹਜੇ ਦੱਸਣਾ ਨਹੀਂ।
ਤੇ ਪਰੌਂਠਿਆਂ ਦੀ ਜੇ ਗੱਲ ਕਰਾਂ, ਬੋਰਡ ਤੇ ਤਾਂ 14 ਤਰ੍ਹਾਂ ਦੇ ਪਰੌਂਠੇ ਲਿਖੇ, ਇੰਨੀ ਵੈਰਾਈਟੀ ਇਸ ਕਾਰਡ ਤੇ ਮੌਜੂਦ ਹੈ?
ਬਿਲਕੁਲ ਜੀ, ਬਿਲਕੁਲ। ਤੁਸੀਂ ਇਸ ਟਾਈਮ ਤੇ ਜੋ ਮਰਜ਼ੀ ਲਗਵਾ ਸਕਦੇ ਹੋ।
ਤੇ ਸਭ ਤੋਂ ਜ਼ਿਆਦਾ ਕਸਟਮਰ ਕਿਹੜੇ ਵੈਰਾਈਟੀ ਦੀ ਡਿਮਾਂਡ ਕਰਦਾ?
ਸਭ ਤੋਂ ਜ਼ਿਆਦਾ ਜਿਹੜਾ ਹੈਗਾ ਇੱਕ ਮਿਕਸ, ਇੱਕ ਸਪੈਸ਼ਲ ਮਿਕਸ ਔਰ ਜ਼ਿਆਦਾਤਰ ਜਿਹੜੇ ਹੈਲਥ ਕੌਨਸ਼ੀਅਸ ਲਈ ਆ ਬਰੋਕਲੀ ਦਾ ਪਰੌਂਠਾ। ਅੱਜ ਕੱਲ੍ਹ ਸਾਡਾ ਲੇਟੈਸਟ ਜਿਹੜਾ ਜ਼ਿਆਦਾ ਵਰਕਿੰਗ 'ਚ ਚੱਲ ਰਿਹਾ ਹੈਗਾ ਗਾਰਲਿਕ ਪਰੌਂਠਾ।
ਤੇ ਦੀਦੀ, ਨਾਮ ਵੀ ਬੜਾ ਯੂਨੀਕ ਜਿਹਾ ਹੈ, ਸਿਮ ਪਰਾਂਠੇ, ਇਹਦੇ ਪਿੱਛੇ ਕੀ ਰਾਜ਼ ਹੈ?
ਸਿਮ ਪਰਾਂਠੇ ਦੇ ਪਿੱਛੇ ਕੋਈ ਰਾਜ਼ ਨਹੀਂ ਹੈਗਾ ਜੀ।
ਨਹੀਂ, ਲੁਧਿਆਣਵੀਜ਼ ਦਾ ਸਵਾਲ ਜ਼ਰੂਰ ਹੈ ਕਿਉਂਕਿ
ਘਰਦਿਆਂ ਨੇ ਇੱਕ ਨਾਮ ਰੱਖਿਆ ਸੀ ਤੇ ਉਹਨੂੰ ਛੋਟਾ ਪਿਆਰ ਨਾਲ, ਹਰ ਬੱਚੇ ਦਾ ਇੱਕ ਛੋਟਾ ਜਿਹਾ ਨਾਮ ਹੁੰਦਾ ਤੇ ਮੈਨੂੰ ਵੀ ਸਿਮ ਹੀ ਕਹਿੰਦੇ।
ਜੀ। ਤੇ ਪੂਰਾ ਨਾਮ ਕੀ ਹੈ ਤੁਹਾਡਾ?
ਮੇਰਾ ਜੀ ਫੁੱਲੀ ਨੇਮ ਹੈਗਾ ਅਮਰਪ੍ਰੀਤ ਕੌਰ ਰਥੌੜ।
ਜੀ।
ਹਾਂਜੀ।
ਅਮਰਜੀਤ ਤੋਂ ਸਿਮ ਦਾ ਸਫ਼ਰ ਕਿੱਦਾਂ ਤੈਅ ਕੀਤਾ?
ਬਹੁਤ ਔਖਾ ਹੈ ਜੀ, ਬਹੁਤ ਜ਼ਿਆਦਾ ਔਖਾ।
ਤੇ ਲਾਈਫ ਦੇ ਵਿੱਚ ਹੋਰ ਕੀ ਕੁਝ ਚੱਲ ਰਿਹਾ ਹੈ?
ਲਾਈਫ ਵਧੀਆ ਚੱਲ ਰਹੀ ਹੈ ਜੀ, ਕੰਮ ਵਾਹਿਗੁਰੂ ਜੀ ਨੇ ਦੇਤਾ ਹੈਗਾ, ਉਹਦੇ ਵਿੱਚ ਮੈਂ ਬਹੁਤ ਖੁਸ਼ ਹਾਂ।
ਤੇ ਮੈਂ ਸੁਣਿਆ ਕੁਝ ਫਰੂਟ ਕਰੀਮ ਇਦਾਂ ਦੀ ਕੁਝ ਆਈਟਮ ਤੁਸੀਂ ਵੀ ਸਰਵ ਕਰ ਰਹੇ ਹੋ ਨਾਲ।
ਹਾਂਜੀ, ਜਿੱਦਾਂ ਕਿ ਹੁਣ ਆਪਣੇ ਪਰੌਂਠੇ ਦੇ ਨਾਲ ਨਾਲ ਕਸਟਮਰ ਅਗਰ ਸਵੀਟ ਡਿਸ਼ ਮੰਗਦਾ ਹੈਗਾ ਤਾਂ ਘਰੋਂ ਹੋਮਮੇਡ ਜਿਹੜਾ ਹੈਗਾ ਆਪਾਂ ਫਰੂਟ ਕਰੀਮ ਸ਼ੁਰੂ ਕਰੀ ਹੈਗੀ ਹੈ, ਤਾਂ ਬੱਚੇ ਜਾਂ ਵੱਡੇ ਜਿਹੜੇ ਹੈਗੇ ਆ ਬਹੁਤ ਅੱਛੇ ਲੈ ਕੇ ਵੀ ਜਾਂਦੇ ਆ, ਖਾ ਕੇ ਵੀ ਜਾਂਦੇ ਆ ਔਰ ਬਹੁਤ ਜ਼ਿਆਦਾ ਲਾਈਕ ਕਰ ਰਹੇ ਆ। ਤਾਂ ਮੈਂ ਵੀ ਕਹਾਂਗੀ ਜ਼ਰੂਰ ਆਓ, ਇੱਕ ਵਾਰੀ ਟੇਸਟ ਕਰੋ ਔਰ ਰਿਵਿਊ ਦਿਓ।
ਤੇ ਲੋਕੇਸ਼ਨ ਕੀ ਰਹਿਣ ਵਾਲੀ ਹੈ?
ਲੋਕੇਸ਼ਨ ਜੀ ਆਪਣੀ ਨੀਅਰ ਆਪਣੀ ਭਾਰਤ ਨਗਰ ਚੌਂਕ, ਬੱਸ ਸਟੈਂਡ ਰੋਡ ਵਾਲਾ ਹੈਗਾ। ਤੇ ਇਹਦੇ ਉੱਤੇ ਆਪਣੀ ਵੈਸੇ ਤਾਂ ਵਾਹਿਗੁਰੂ ਦੀ ਕਿਰਪਾ ਨਾਲ ਜੀ ਫਸਟ ਕਾਰਟ ਆਪਣੀ ਸੀ ਤੇ ਉਸ ਤੋਂ ਬਾਅਦ ਹੁਣ ਹੋਰ ਵੀ ਭੈਣ ਵੀਰਾਂ ਨੇ ਲਗਾਉਣੀਆਂ ਸ਼ੁਰੂ ਕਰਤੀ, ਬਟ ਨੀਲੇ ਰਿਕਸ਼ੇ ਔਰ ਸਿਮ ਪਰਾਂਠਾ ਇਹ ਜ਼ਰੂਰ ਯਾਦ ਰੱਖਿਓ, ਆਇਓ।
ਇਹ ਓਰੀਜਨਲ ਹੈ?
ਇਹ ਓਰੀਜਨਲ।
ਤੇ ਜੇ ਗੱਲ ਕਰਾਂ ਦੀਦੀ, ਰਾਤ ਦੇ 12 ਵਜੇ ਚੁੱਕੇ ਆ, 12, 12:30 ਦੇ ਵਿੱਚ ਦਾ ਟਾਈਮ ਹੈ ਤੇ ਭੁੱਖ ਲੱਗੀ ਸੀ ਸਾਨੂੰ, ਘੁੰਮਦੇ ਫਿਰਦੇ ਅਸੀਂ ਤੁਹਾਡੇ ਕੋਲ ਪਹੁੰਚ ਗਏ। ਤੇ ਆਨੇ ਕਿੰਨੇ ਵਜੇ ਉਹ ਸਟਾਲ ਕਿੰਨੇ ਵਜੇ ਲੱਗ ਜਾਂਦਾ ਹੈ ਤੇ ਕਿੰਨੇ ਵਜੇ ਤੱਕ?
ਸਟਾਲ ਜਿਹੜਾ ਹੈਗਾ ਵੈਸੇ ਟਾਈਮਿੰਗ 9 ਵਜੇ ਦੀ ਹੈਗੀ ਹੈ, ਬਟ ਕਸਟਮਰ ਦਾ ਇੰਨਾ ਜ਼ਿਆਦਾ ਪਿਆਰ ਦੇਖ ਕੇ ਹੁਣ ਥੋੜਾ ਮਟੀਰੀਅਲ ਬਣਾਉਣ ਨੂੰ ਜਾਂ ਆਉਣ ਜਾਣ 'ਚ ਵੀ ਥੋੜਾ ਪ੍ਰੋਬਲਮ ਹੁੰਦੀ ਹੈ ਕਿਉਂਕਿ ਮੈਂ ਥੋੜਾ ਦੂਰੋਂ ਤੋਂ ਆਉਂਦੀ ਹਾਂ, ਤੇ ਆਂਦੇ ਆਂਦੇ 10 ਵੱਜ ਜਾਂਦੇ ਆ। 10 ਵਜੇ ਤੋਂ ਲੈ ਕੇ ਸਵੇਰ 5 ਵਜੇ, 6 ਵਜੇ ਤੱਕ ਅਸੀਂ ਅਵੇਲੇਬਲ ਹੁੰਦੇ ਆ। ਤੁਸੀਂ ਜਦੋਂ ਮਰਜ਼ੀ ਆ ਕੇ ਸਾਫ ਸੁਥਰਾ ਘਰ ਦਾ ਖਾਣਾ ਜਿਹੜਾ ਹੈਗਾ ਇੱਥੇ ਮਿਲ ਸਕਦਾ ਹੈ।
ਦੀਦੀ, ਖੁਸ਼ਬੂ ਹੀ ਇੰਨੀ ਆ ਰਹੀ ਹੈ, ਆਪਾਂ ਉਹਦੇ ਨਾਲ ਹੀ ਪੇਟ ਭਰ ਗਿਆ ਮੇਰਾ ਤਾਂ। ਜੇ ਗੱਲ ਕਰਾਂ ਦੀਦੀ, ਇਹਨੂੰ ਤਿਆਰ ਕਰਨ ਨੂੰ ਮਟੀਰੀਅਲ ਵੀ ਕਿਉਂਕਿ ਵੱਧ ਹੈ ਤੇ ਤਿਆਰ ਕਰਨ ਨੂੰ ਬੜਾ ਟਾਈਮ ਲੱਗਦਾ ਹੋਣਾ, ਕਿੰਨਾ ਕੁ ਟਾਈਮ ਲੱਗਦਾ?
ਟਾਈਮਿੰਗ ਜੀ ਸਾਡੀ ਅਸੀਂ ਜਿਹੜੇ ਹੈਗੀ ਆ ਦੁਪਹਿਰੇ 2 ਵਜੇ ਤੋਂ ਮੀਨਸ ਸ਼ੁਰੂ ਕਰ ਦਿੰਦੇ ਆ, ਹੌਲੀ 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 ਕਰਦੇ ਕਰਦੇ ਸਾਨੂੰ 7-8 ਵੱਜ ਜਾਂਦੇ ਆ।
ਤੇ ਘਰਦਿਆਂ ਦਾ ਕਿੱਦਾਂ ਸਪੋਰਟ?
ਕਿ ਘਰਦਿਆਂ ਦਾ ਸਪੋਰਟ ਬਹੁਤ ਹੈ। ਨਾਲ ਆ ਦੇਖੋ, ਆ ਮੇਰਾ ਛੋਟਾ ਵੀਰ ਇਹ ਮੇਰੇ ਨਾਲ ਸਟਾਰਟਿੰਗ ਤੋਂ ਆ, ਠੀਕ ਹੈ।
ਜੀ।
ਜਦੋਂ ਮੈਂ ਪਹਿਲੇ ਦਿਨ ਤੋਂ ਕਾਰਟ ਲਗਾਈ ਸੀ, ਇਹਦਾ ਬਹੁਤ ਸਾਥ ਹੈਗਾ ਮੇਰਾ, ਇਹ ਤੋਂ ਬਗੈਰ ਮੈਂ ਨਹੀਂ ਹੈਗੀ, ਠੀਕ ਹੈ ਜੀ। ਇਹਦੀ ਬਦੌਲਤ ਹੀ ਮੈਂ ਕੰਮ ਕਰ ਰਹੀ ਹੈਗੀ ਆ, ਕਿਉਂਕਿ ਇੱਕ ਮੁਕਾਮ ਤੇ ਜਾਣ ਲਈ ਪਿੱਛੇ ਹੱਥ ਚਾਹੀਦੇ ਹੈਗੇ ਆ। ਅਗਰ ਨਾਲ ਸਾਡੇ ਨਾਲ ਬੰਦੇ ਜੁੜੇ ਆ ਜਾਂ ਮੇਰਾ ਇੱਕ ਵਰਕਰ ਅਗਰ ਮੇਰੇ ਨਾਲ ਕੰਮ ਕਰ ਰਿਹਾ ਹੈਗਾ, ਤਾਂ ਮੈਂ ਵੀ ਅੱਜ ਇੱਥੇ ਖੜੀ ਹਾਂ। ਤਾਂ ਪਲੀਜ਼ ਮੈਂ ਵੀ ਸਾਰਿਆਂ ਨੂੰ ਇਹ ਕਵਾਂਗੀ ਕਿ ਆਪਣੇ ਕਿਸੇ ਵੀ ਵਰਕਰ ਜਾਂ ਆਪਣੇ ਸਿਸਟਰ, ਬ੍ਰਦਰ, thank God ਕਿ ਸਾਨੂੰ ਇੱਦਾਂ ਦੀ ਇੱਕ ਫੈਮਿਲੀ ਬਣੀ ਹੋਈ ਹੈ ਸਾਡੀ, ਠੀਕ ਹੈ ਜੀ। ਅੱਜ ਮੈਂ ਜੋ ਵੀ ਹਾਂ, ਜਿੱਥੇ ਵੀ ਹਾਂ, ਤਾਂ ਵੀਰੇ ਦਾ ਵੀ ਨਾਲ ਸਾਥ ਹੈ।
ਦੀਦੀ, ਇੱਕ ਗੱਲ ਤਾਂ ਮੈਨੂੰ ਵੀ ਸਮਝ ਆ ਗਈ, ਜਿਹੜੀ ਖੁਸ਼ਨੁਮਾ ਮਿਜ਼ਾਜ ਦਾ ਜਿਹੜਾ ਰਾਜ਼ ਸੀਗਾ ਨਾ, ਉਹ ਵੀਰਾ ਹੈ। ਇਹ ਭੈਣ ਤੇ ਭਰਾ ਦਾ ਜਿਹੜਾ ਪਿਆਰ ਹੈ ਨਾ, ਉਹ ਸਭ ਤੋਂ ਬੈਸਟ ਜਿਹੜਾ ਰਿਲੇਸ਼ਨਸ਼ਿਪ ਹੈ।
ਹਾਂਜੀ, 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 ਬਿਲਕੁਲ, ਬਿਲਕੁਲ। ਦੇਖੋ ਜੀ, ਲਾਈਫ ਵਿੱਚ ਕੁਛ ਵੀ ਔਕੜਾਂ ਆ ਜਾਣ, ਜਦੋਂ ਤੁਹਾਡੀ ਫੈਮਿਲੀ ਆ ਕੇ ਖੜ ਜਾਂਦੀ ਹੈ ਨਾ, ਫਿਰ ਸਭ ਕੁਝ ਸੋਲਵ ਹੋ ਜਾਂਦਾ। ਮੈਂ ਇਹੀ ਕਵਾਂਗੀ ਕਿ ਕਿਸੇ ਦੀ ਲਾਈਫ ਦੇ ਵਿੱਚ ਵੀ ਅਗਰ ਕੋਈ ਪ੍ਰੋਬਲਮ ਹੈ ਜਾਂ ਰੱਬ ਕਰੇ ਵਾਹਿਗੁਰੂ ਕਿਸੇ ਦੀ ਦੇਵੇ ਵੀ ਨਾ, ਅਗਰ ਆ ਜੇ ਤਾਂ ਪਲੀਜ਼ ਆਪਣੇ ਸਿਸਟਰ ਨੂੰ ਜਾਂ ਆਪਣੀ ਬੇਟੀ ਨੂੰ ਜ਼ਰੂਰ ਸਪੋਰਟ ਕਰੋ, ਨਾ ਕਿ ਉਹਨੂੰ ਨਿਰਾਸ਼ ਹੋਣ ਦਿਓ, ਠੀਕ ਹੈ। ਤੇ ਕੰਮ ਕਰੇ, ਅੱਗੇ ਕੰਮ ਕਰਕੇ ਦਿਖਾਵੇ। ਅਸੀਂ ਪੰਜਾਬ ਵਿੱਚ ਰਹਿ ਰਹੇ ਹਾਂ, ਪੰਜਾਬ ਵਿੱਚ ਕੋਈ ਸ਼ਰਮ ਨਹੀਂ ਹੈ ਸਾਨੂੰ ਕੰਮ ਕਰਨ ਦੀ। ਤੇ
ਅੱਜ ਦੇ ਦੌਰ ਦੇ ਵਿੱਚ ਵੀ ਕਈ ਅਜਿਹੇ ਸਟੇਟਸ ਨੇ, ਕਈ ਅਜਿਹੇ ਪਿੰਡ ਨੇ ਜਿੱਥੇ ਕੁੜੀਆਂ ਅੱਗੇ ਨਹੀਂ ਆ ਪਾ ਰਹੀਆਂ। ਤੇ ਕਈ ਬੇਟੀਆਂ ਨੇ, ਕਈ ਕੁੜੀਆਂ ਨੇ ਜੋ ਵੀਡੀਓ ਵੀ ਦੇਖਣੀ, ਉਹਨਾਂ ਨੂੰ ਕੀ ਤੁਸੀਂ ਸੇਧ ਦੇਣਾ ਚਾਹੋਗੇ?
ਮੈਂ ਇਹੀ ਕਵਾਂਗੀ ਕਿ ਤੁਸੀਂ ਕੰਮ ਕੋਈ ਵੀ ਕਰ ਲਓ, ਚਾਹੇ ਕੰਮ ਛੋਟਾ ਹੋਵੇ, ਚਾਹੇ ਕੰਮ ਵੱਡਾ ਹੋਵੇ, ਉਹਨੂੰ ਅਗਰ ਸਾਫ਼ ਸੁਥਰੇ ਤਰੀਕੇ ਨਾਲ ਕਰ ਰਹੇ ਹੋ, ਖੁਸ਼ ਦਿਲ ਨਾਲ ਕਰ ਰਹੇ ਹੋ, ਮਿਹਨਤ ਨਾਲ ਕਰ ਰਹੇ ਹੋ, ਤਾਂ ਮੈਂ ਕਹਿੰਦੀ ਹਾਂ ਕਿ ਤੁਹਾਨੂੰ ਕਦੇ ਵੀ ਕੋਈ ਪਿੱਛੇ ਦੇਖਣ ਦੀ ਜ਼ਰੂਰਤ ਨਹੀਂ ਪੈਣੀ। ਸਾਡੇ ਸਿੱਖ ਧਰਮ ਵਿੱਚ ਤਾਂ ਇਹੀ ਕਿਹਾ ਜਾਂਦਾ ਕਿ ਕਿਰਤ ਕਰੋ, ਵੰਡ ਛਕੋ। ਠੀਕ ਹੈ ਜੀ, ਕਿਰਤ ਮੈਂ ਕਰ ਰਹੀ ਹਾਂ, ਅੱਗੇ ਵਾਹਿਗੁਰੂ ਜੀ ਨੇ ਕਰ ਹੀ ਦੇਣੀ ਹੈ ਕਿਰਪਾ।
ਬਸ ਕਦਮ ਅੱਗੇ ਵਧਾਉਣ ਦੀ ਲੋੜ ਹੈ ਤੇ ਜੇ ਮਨ ਦੇ ਵਿੱਚ ਠਾਣ ਲਿਆ ਤੇ ਹਰ ਚੀਜ਼ ਪੋਸੀਬਲ ਹੈ।
ਸਭ ਕੁਝ ਪੋਸੀਬਲ ਹੈ।
ਤੇ ਸੋਚਿਆ ਕਿੱਦਾਂ ਸੀ ਇਹ ਸਟੋਰ ਸਟਾਰਟ ਕਰਨ ਦੇ ਬਾਰੇ 'ਚ?
ਸੋਚਿਆ ਤਾਂ ਦੇਖੋ ਜੀ ਕੁਝ ਨਹੀਂ ਹੁੰਦਾ।
ਜੀ।
ਲਾਈਫ ਬਸ ਕਿੱਥੇ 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 ਕਿਹੜੇ ਰਸਤੇ ਲੈ ਕੇ ਜਾਣਾ ਤੇ ਸਾਨੂੰ ਵੀ ਨਹੀਂ ਪਤਾ ਹੁੰਦਾ। ਬਸ ਰਸਤਾ ਮੈਨੂੰ ਵਾਹਿਗੁਰੂ ਜੀ ਨੇ ਕੁਝ ਦੇਣਾ ਸੀ। ਬਸ ਮੈਂ ਪਰਮਾਤਮਾ ਦਾ ਇਹੀ ਸ਼ੁਕਰਗੁਜ਼ਾਰ ਰਵਾਂਗੀ ਕਿ ਮੈਨੂੰ ਵਾਹਿਗੁਰੂ ਜੀ ਨੇ ਥੱਲੇ ਨਹੀਂ ਲੱਗਣ ਦਿੱਤਾ। ਤੇ ਮੈਂ ਇਹ ਕਵਾਂਗੀ ਕਿ ਮੈਂ ਜੋ ਬੁਰੇ ਹਾਲਾਤ ਵਿੱਚੋਂ ਨਿਕਲੀ ਸੀ, ਬਹੁਤ ਜ਼ਿਆਦਾ ਦੱਸ ਨਹੀਂ ਸਕਦੀ, ਠੀਕ ਹੈ, ਵੀ ਬਹੁਤ ਬੁਰੇ ਹਾਲਾਤ ਤੋਂ ਨਿਕਲੀ, ਬਟ ਮੈਨੂੰ ਇੱਕ ਵਾਹਿਗੁਰੂ ਜੀ ਨੇ ਦੇਤਾ।
ਚਲੋ, ਰੱਬ ਨੇ ਵੀ ਆਸ਼ੀਰਵਾਦ ਦਿੱਤਾ ਤੇ ਅੱਜ ਜੋ ਵੀ ਕਰ ਰਹੇ ਹੋ ਉਹ 'ਚ ਖੁਸ਼ ਹੋ। ਸਭ ਤੋਂ ਵੱਡੀ ਗੱਲ ਹੈ, ਜੋ ਚੀਜ਼ ਹੈ ਆਪਣੇ ਕੋਲ ਉਹ 'ਚ ਹੀ ਖੁਸ਼ ਰਹਿਣਾ।
ਬਿਲਕੁਲ ਜੀ।
ਤੇ ਮੈਂ ਵੀ ਇਹੀ ਕਹੂੰਗਾ ਲੋਕਾਂ ਨੂੰ ਕਿ ਗੋ ਵਿਦ the flow ਤੇ ਜ਼ਿਆਦਾ ਡਿਮਾਂਡ ਨਾ ਕਰੋ, ਜਿੰਨਾ ਕੁ ਹੈਗਾ ਰੱਬ ਨੇ ਜੋ ਦਿੱਤਾ ਹੈ ਉਹ 'ਚ ਖੁਸ਼ ਰਹੋ। ਤੇ ਦੀਦੀ, ਜਾਂਦੇ ਜਾਂਦੇ ਇੱਕ ਵਾਰੀ ਲੋਕੇਸ਼ਨ ਹੋਰ ਦੱਸ ਦਿਓ ਕਸਟਮਰਸ ਨੂੰ।
ਮੈਂ ਤੁਹਾਨੂੰ ਲੋਕੇਸ਼ਨ ਅਗਰ ਦੱਸ ਰਹੀ ਹੈਗੀ ਹਾਂ, ਭਾਰਤ ਨਗਰ ਚੌਂਕ ਪੁਲ ਦੇ ਨੀਚੇ ਬੱਸ ਸਟੈਂਡ ਰੋਡ ਜਿਹੜਾ ਹੈਗਾ, ਫਸਟ ਕਾਰਟ ਜਿਹੜੀ ਹੈਗੀ ਹੈ ਭਾਰਤ ਨਗਰ ਚੌਂਕ ਮੁੜਦੇ ਸਾਈਡ, ਜਦ ਤੁਸੀਂ ਬੱਸ ਸਟੈਂਡ ਨੂੰ ਜਾਂਦੇ, ਫਸਟ ਕਾਰਟ ਸਾਡੀ ਹੈ। ਨਹੀਂ ਤਾਂ ਤੁਸੀਂ ਕੈਮਰਾਮੈਨ ਜੀ ਨੂੰ ਦਿਖਾ ਦਿਓ, ਸਿਮ ਪਰਾਂਠਾ ਲਿਖਿਆ ਹੋਇਆ ਹੈ, ਇਹ ਜ਼ਰੂਰ ਦੇਖ ਕੇ ਜ਼ਰੂਰ ਆਇਓ।
ਤੇ ਮੈਂ ਵੀ
ਠੀਕ ਹੈ ਜੀ, ਤੁਹਾਨੂੰ ਇੱਥੇ ਜਿਹੜਾ ਹੈਗਾ ਘਰ ਵਰਗਾ ਟੇਸਟ, ਸਾਫ ਸੁਥਰਾ ਔਰ ਵਧੀਆ ਖਾਣਾ ਮਿਲੇਗਾ। ਮੈਂ ਗਰੰਟੀ ਲੈਂਦੀ ਹਾਂ ਕਿ ਕੋਈ ਵੀ ਮੇਰੇ ਤੋਂ ਨਿਰਾਸ਼ ਨਾ ਹੋ ਕੇ ਜਾਵੇ, ਔਰ ਅਗਰ ਕੋਈ ਵੀ ਨਿਰਾਸ਼ ਹੋ ਕੇ ਜਾਂਦਾ, ਪਲੀਜ਼ ਸੌਰੀ, ਕਿ ਦੁਬਾਰਾ ਨੈਕਸਟ ਟਾਈਮ ਆਪਾਂ ਮਿਲਦੇ ਹਾਂ ਤਾਂ ਜ਼ਰੂਰ ਆਪਾਂ ਕਰਦੇ ਹਾਂ।
ਤੇ ਦੀਦੀ, ਜੇ ਕਈ ਵਾਰ ਅਜਿਹਾ ਹੋਇਆ ਹੈ ਕਿ ਜਿਹੜਾ ਮਟੀਰੀਅਲ ਹੈ ਖਤਮ ਹੋ ਚੁੱਕਿਆ ਹੈ, ਕਸਟਮਰ ਵਾਪਸ ਗਏ ਨੇ?
ਬਹੁਤ ਵਾਰ ਜੀ, ਬਹੁਤ ਵਾਰ ਕਸਟਮਰ ਵੈਸੇ ਤਾਂ ਦੇਖੋ ਜੀ, ਬੁਰਾ ਫੀਲ ਤਾਂ ਦੇਖੋ ਇਹ ਹੁੰਦਾ ਕਿ ਹਰ ਇੱਕ ਬੰਦਾ ਜਿਹੜਾ ਹੈਗਾ ਨਾ ਕਿ ਲੈ ਕੇ ਆਉਂਦਾ ਇੱਕ ਕਿ ਮੈਂ ਉੱਥੇ ਜਾਣਾ ਤੇ ਖਾਣਾ, ਠੀਕ ਹੈ, ਖਾਣਾ ਜਿਹੜਾ ਹੈਗਾ ਸਾਡੀ ਨੀਡ ਹੈ।
ਉਦੋਂ ਤਾਂ ਬੜਾ ਬੁਰਾ ਫੀਲ ਹੁੰਦਾ ਹੋਣਾ।
ਤਾਂ ਮੈਂ ਨਹੀਂ ਚਾਹੁੰਦੀ ਹੈਗੀ ਵੀ ਮੇਰੇ ਕਾਰਟ ਤੋਂ ਕੋਈ ਭੁੱਖਾ ਜਾਵੇ, ਠੀਕ ਹੈ, ਜਾਂ ਖਾਲੀ ਜਾਵੇ।
ਜੀ।
ਤਾਂ ਮੈਂ ਇਹ ਚਾਹੁੰਦੀ ਹਾਂ ਕਿ ਕੁਛ ਨਾ ਕੁਛ ਤਾਂ ਮਿਲ ਜੇ ਐਟਲੀਸਟ, ਤਾਂ ਹੀ ਮੈਂ ਇੰਨੀਆਂ ਚੀਜ਼ਾਂ ਵਧਾਈਆਂ ਕਿ ਅਗਰ ਕਿਸੇ ਦਾ ਕੁਛ ਵੀ ਦਿਲ ਕਰਦਾ। ਮੈਂ ਦੇਖੋ ਜੀ 4 ਵਜੇ ਸੋਚਿਆ ਸੀ ਵੀ 4 ਵਜੇ ਤੱਕ ਮੈਂ ਆਫ ਕਰ ਦਾਂਗੀ, 4 ਤੋਂ ਕਸਟਮਰ ਦਾ ਇੰਨਾ ਪਿਆਰ, 5 ਹੋ ਗਿਆ, 5 ਤੋਂ 6।
5 ਹੋਇਆ।
ਤੁਸੀਂ ਅਗਰ ਮੈਨੂੰ ਆ ਕੇ ਮਿਲੋਗੇ ਤਾਂ 7 ਵਜੇ ਤੱਕ, 7 ਵਜੇ ਤੱਕ ਮੈਂ ਲਾਸਟ ਮੇਰੀ ਪੈਕਿੰਗ ਹੁੰਦੀ ਹੈ, ਔਰ ਪੈਕਿੰਗ ਕਰਦੇ ਕਰਦੇ ਵੀ ਕਸਟਮਰ ਆ ਜਾਂਦਾ, "ਦੀਦੀ ਪਲੀਜ਼ ਇੱਕ ਖਿਲਾ ਦਿਓ ਪਰੌਂਠਾ।"
ਸਮਾਂ ਮੈਨੂੰ ਤਾਂ ਲੱਗਦਾ ਹੈ ਆਉਣ ਵਾਲੇ ਸਮੇਂ 'ਚ 24 ਆਵਰ ਤੁਹਾਨੂੰ ਸਟੈਂਡਿੰਗ ਆਪਣਾ ਜੌਬ ਦੇਣਾ ਪੈਣਾ।
ਮੈਂ ਕਹਿੰਦੀ, "ਵੀਰ ਜੀ, ਹੁਣ ਥੋੜ੍ਹਾ ਜਿਹਾ ਤੁਸੀਂ ਹੋਰ ਕੁਝ ਲਗਵਾ ਲਿਓ।"
ਤੇ ਕਸਟਮਰ ਵੀ ਬੜੇ ਦੂਰ ਦੂਰੋਂ ਆ ਰਹੇ ਨੇ।
ਹਾਂਜੀ, ਬਹੁਤ ਦੂਰ ਤੋਂ।
ਤੇ ਜੇ ਤੁਸੀਂ ਵੀ ਟਰਾਈ ਕਰਨਾ ਚਾਹੁੰਦੇ ਹੋ ਤਾਂ ਜ਼ਰੂਰ ਪਹੁੰਚੋ ਭਾਰਤ ਨਗਰ ਚੌਕ ਤੋਂ ਬੱਸ ਸਟੈਂਡ ਜਾਣ ਵਾਲੇ ਪਾਸੇ, ਤੇ ਬੋਰਡ ਤੁਸੀਂ ਇੱਕ ਵਾਰੀ ਹੋਰ ਦੇਖ ਲਓ, ਸਿਮ ਪਰਾਂਠਾ, ਤੇ ਆਣਾ ਕਿੱਥੇ ਪਵੇਗਾ ਉਹ ਵੀ ਤੁਹਾਨੂੰ ਡਿਸਪਲੇ ਹੋ ਰਹੀ ਹੈ ਲੋਕੇਸ਼ਨ। ਤੇ ਫਟਾਫਟ ਆਓ ਤੇ ਇੱਕ ਵਾਰੀ ਟਰਾਈ ਕਰੋ, ਤੇ ਟਰਾਈ ਕਰਨ ਤੋਂ ਬਾਅਦ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਆਪਣੇ ਕਮੈਂਟ ਸਾਂਝੇ ਕਰਿਓ ਤੇ ਦੇਖਦੇ ਰਹੋ Headlines24।